ਸਾਰੇ ਫੇਸਬੁੱਕਾਂ ਤੇ, ਯੂਟਿਊਬਾਂ ਤੇ, ਕਈ ਫੇਸਬੁੱਕ ਪੇਜਾਂ ਤੇ ਹੁਣ ਇੱਕੋ ਗੱਲ ਚੱਲੀ ਪਈ ਆ, ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ। ਸਭ ਤੋਂ ਵੱਡੀ ਗੱਲ ਇਹ ਆ ਕਿ ਜਦੋਂ ਭਈਆਂ ਨੂੰ ਲਿਆਂਦਾ ਸੀ ਤੁਸੀਂ, ਉਦੋਂ ਹੀ ਸੋਚ ਕੇ ਲਿਆਉਣਾ ਸੀ। ਆਮ ਬੰਦਿਆਂ ਨੂੰ ਤੁਸੀਂ ਦੇਹਲੀ ਤੇ ਨਹੀਂ ਚੜ੍ਹਨ ਦਿੰਦੇ। ਜਿਹੜੇ ਤੁਹਾਡੇ ਪਿੰਡਾਂ ਦੇ ਬੰਦੇ ਹੁੰਦੇ ਆ, ਪਿੰਡਾਂ ਦੇ ਮਜ਼ਦੂਰ ਹੁੰਦੇ ਆ, ਤੁਸੀਂ ਉਹਨਾਂ ਨੂੰ ਦੇਹਲੀ ਤੇ ਨਹੀਂ ਚੜ੍ਹਨ ਦਿੰਦੇ। ਤੇ ਜਿਹੜੇ ਕਹਿ ਲਓ ਇਹ ਭਈਏ ਆ, ਤੁਹਾਡੇ ਘਰਾਂ ਦੇ ਵਿੱਚ ਘੁਸੇ ਰਹਿੰਦੇ ਆ, ਤੁਸੀਂ ਚੰਗੀ ਸੇਵਾ ਕਰਦੇ ਇਹਨਾਂ ਦੀ, ਤੇ ਆਖਰ ਨੂੰ ਤੁਸੀਂ ਕੀ ਕਹਿੰਦੇ ਆ ਕਿ ਆਪਣੇ ਪਿੰਡਾਂ ਵਾਲੇ ਤਾਂ ਕੰਮ ਨਹੀਂ ਕਰਦੇ, ਕੰਮ ਨਹੀਂ ਕਰਦੇ। ਤੇ ਆਹ ਵੇਖ ਲਓ ਹੁਣ ਜਿਹੜੇ ਕੰਮ ਇਹ ਕਰੀ ਜਾਂਦੇ ਆ, ਇਹ ਕੰਮ ਦਰਿੰਦਗੀ ਵਾਲੇ ਆ। ਹੁਣ ਮੈਂ ਕੁਝ ਵੀਡੀਓ ਇਹ ਵੇਖ ਰਿਹਾ ਕਿ ਬਹੁਤ ਸਾਰੇ ਲੋਕ, ਇੱਕ ਮੈਂ ਮੁੰਡਾ ਵੇਖਿਆ, ਉਹ ਇੱਕ ਭਈਆ ਹੈਗਾ ਛੋਟਾ ਜਿਹਾ, ਉਹ ਪਤਾ ਨਹੀਂ ਆਪਦਾ ਕੀ ਸਮਾਨ ਲੈਣ ਗਿਆ, ਕੀ ਨਹੀਂ ਲੈਣ ਗਿਆ, ਤੇ ਉੱਥੇ ਇੱਕ ਪੰਜਾਬੀ ਬੰਦਾ ਉਹ ਕਹੀ ਜਾਂਦਾ, "ਤੂੰ ਮੇਰੇ ਪਿੱਛੇ ਕੀ ਲੈਣ ਆਇਆ? ਤੂੰ ਮੇਰੇ ਦੋ ਵਾਰੀ ਪਿੱਛੇ ਆ ਗਿਆ।" ਐਡੀ ਕੁ ਕਰਦਾ, ਕਹਿੰਦਾ, "ਮੈਂ ਖੁਭੋ ਦੂੰ ਵਿੱਚ।" ਉਹ ਐਂ ਹੱਥ ਜੋੜੀ ਖੜਾ। ਯਾਰ, ਕਮ ਸੇ ਕਮ ਇੱਕ ਬੰਦੇ ਨੇ ਦਰਿੰਦਗੀ ਕਰਤੀ ਆ, ਤੇ ਹੁਣ ਆਪਾਂ ਸਾਰਿਆਂ ਨੂੰ ਤਾਂ ਨਾ ਕੁੱਟਣ ਲੱਗ ਜਈਏ। ਉਹਨਾਂ ਦਾ ਤਾਂ ਕੋਈ ਦੋਸ਼ ਨਹੀਂ ਨਾ। ਜੇਕਰ ਇੱਕ ਬੰਦੇ ਨੇ ਦਰਿੰਦਗੀ ਕੀਤੀ ਆ, ਪਹਿਲੀ ਗੱਲ ਤਾਂ ਉਹਨੂੰ ਪੁੱਛੋ। ਆਪਾਂ ਕਹਿੰਦੇ ਆ, "ਸਜ਼ਾ ਦਿਓ ਜੀ, ਸਜ਼ਾ ਦਿਓ।" ਮੈਂ ਕਹਿੰਦਾ ਸਜ਼ਾ ਜ਼ਰੂਰ ਦਿਓ, ਸਭ ਤੋਂ ਭੈੜੀ ਸਜ਼ਾ ਦਿਓ, ਪਰ ਉਹਨੂੰ ਪੁੱਛ ਤਾਂ ਲਓ, ਇੰਨੀ ਦਰਿੰਦਗੀ ਕੀਤੀ ਕਿਉਂ ਆ, ਕਿਹੜੀ ਗੱਲੋਂ ਇੰਨੀ ਦਰਿੰਦਗੀ ਕੀਤੀ ਆ? ਇਹ ਕਿਤੇ ਏਜੰਸੀਆਂ ਦਾ ਕੰਮ ਤਾਂ ਨਹੀਂ, ਪੰਜਾਬ ਦੇ ਲੋਕਾਂ ਨੂੰ ਭੜਕਾਇਆ ਤਾਂ ਨਹੀਂ ਜਾ ਰਿਹਾ, ਤਾਂ ਕਿ ਜਿਹੜੇ ਅੱਜ ਪੰਜਾਬ ਦੇ ਲੋਕ ਆ, ਉਹ ਭਈਆਂ ਤੇ ਅੱਤਿਆਚਾਰ ਕਰਨ ਜਾਂ ਉਹਨਾਂ ਨੂੰ ਭਜਾਉਣ, ਮਾਰਨ, ਕੁੱਟਣ, ਜੋ ਮਰਜ਼ੀ ਕਰਨ। ਤੇ ਕੱਲ੍ਹ ਨੂੰ ਜਿਹੜੀਆਂ ਸਾਡੀ ਹੋਰ ਸਟੇਟਾਂ ਦੇ ਵਿੱਚ ਪੰਜਾਬੀ ਬੈਠੇ ਆ, ਕਿਤੇ ਕੱਲ੍ਹ ਨੂੰ ਭਈਏ ਕੋਈ ਉਹਨਾਂ ਨਾਲ ਉਹ ਕਰਨ। ਵੇਖੋ, ਮੈਂ ਸਰਕਾਰਾਂ ਦੇ ਪਲਾਨ ਤੇ ਕਦੇ ਨਹੀਂ ਧਿੱਜ ਸਕਦਾ, ਇਹ ਮੇਰੀ ਸੋਚਣੀ ਆ। ਮੈਂ ਕਦੇ ਵੀ ਏਜੰਸੀਆਂ ਤੇ ਨਹੀਂ ਧਿੱਜ ਸਕਦਾ, ਮੇਰੀ ਸੋਚਣੀ ਹੋ ਸਕਦਾ ਗਲਤ ਹੋਵੇ, ਪਰ ਮੈਂ ਜ਼ਰੂਰ ਇਹ ਗੱਲ ਕਹੂੰਗਾ ਕਿ ਜਿਹੜਾ ਵੀ ਫੈਸਲਾ ਲੈਂਦੇ ਆ ਪੰਜਾਬ ਦੇ ਲੋਕੋ, ਬੜਾ ਸੋਚ ਸਮਝ ਕੇ ਲਿਆ ਕਰੋ। ਇਹ ਹਰ ਵਾਰੀ ਜਿਵੇਂ ਕਹਿ ਲਓ ਨਾ, ਸਾਲ 6 ਮਹੀਨਿਆਂ ਬਾਅਦ ਇੱਕ ਵਾਜਾ ਜਿਹਾ ਵੱਜ ਜਾਂਦਾ, ਭਈਆਂ ਨੂੰ ਭਜਾਓ, ਭਈਆਂ ਨੂੰ ਭਜਾਓ, ਭਈਆਂ ਨੂੰ ਭਜਾਓ, ਭਈਆਂ ਨੂੰ ਭਜਾਓ। ਰੱਖ ਕਿਉਂ ਲੈਂਦੇ ਆ? ਇਹ ਜਦੋਂ ਝੋਨਾ ਲੱਗ ਜਾਂਦਾ, ਉਦੋਂ ਬਾਅਦ ਭਈਆਂ ਨੂੰ ਭਜਾਇਆ ਜਾਂਦਾ, ਉਦੋਂ ਪਹਿਲਾਂ ਕਿਉਂ ਲਿਆਂਦਾ ਜਾਂਦਾ? ਇਹਨਾਂ ਦਾ ਜੇ ਬਾਈਕਾਟ ਕਰਨ ਲੱਗੇ ਆ ਤਾਂ ਤੁਸੀਂ ਜ਼ਰੂਰ ਕਰੋ। ਜਿਹੜੇ ਬੰਦੇ ਤੁਹਾਡੇ ਖੇਤਾਂ ਦੇ ਵਿੱਚ ਆ ਕੇ ਬੈਠਦੇ ਆ, ਬਹੁਤ ਸਾਰੇ ਇੱਥੇ ਭਈਏ ਬੈਠੇ ਆ, ਜਿਹੜਾ ਕੋਈ ਜੂਸ ਦੀ ਰੇਹੜੀ ਲਾਈ ਖੜਾ, ਜਿਹੜਾ ਕੋਈ ਇੱਥੇ ਆਂਡਿਆਂ ਦੀ ਰੇਹੜੀ ਲਾਈ ਖੜਾ, ਜਿਹੜਾ ਕੋਈ ਬਰਗਰ ਲਾਈ ਖੜਾ, ਚਾਹੇ ਕੋਈ ਉਹ ਫਰੂਟ ਲਾਈ ਖੜਾ, ਸਾਰੇ ਇੱਕੋ ਜਿਹੇ ਨਹੀਂ ਗੇ। ਕਈ ਬੰਦੇ ਵਫਾਦਾਰ ਵੀ ਹੁੰਦੇ ਆ। ਜੇ ਆਪਾਂ ਹੁਣ ਗੱਲ ਕਰੀਏ ਵੀ ਇਹਨਾਂ ਨੇ ਦਰਿੰਦਗੀ ਕੀਤੀ ਆ, ਤੇ ਆਪਣੇ ਪੰਜਾਬੀਆਂ ਨੇ ਕਈ ਥਾਵਾਂ ਤੇ ਦਰਿੰਦਗੀ ਕੀਤੀ ਆ, ਕਈ ਥਾਵਾਂ ਤੇ ਗਰੀਬ ਪਰਿਵਾਰਾਂ ਦੀਆਂ ਕੁੜੀਆਂ ਦੇ ਨਾਲ ਅੱਤਿਆਚਾਰ ਹੋਇਆ, ਧਰਨੇ ਲਾਏ ਆ, ਕਦੇ ਪਰਚਾ ਨਹੀਂ ਹੁੰਦਾ ਛੇਤੀ। ਤਾਂ ਫਿਰ ਆਪਾਂ ਉਦੋਂ ਪਿੰਡਾਂ 'ਚ ਉਹਨਾਂ ਨੂੰ ਕਿੰਨਾ ਕੁ ਕੱਢਤਾ।
ਅੱਜ ਇੱਕ ਗੈਰ ਪੰਜਾਬ ਜਿਹੜਾ ਭਈਆ ਇੱਕ, ਉਹਨੇ ਆ ਕੇ ਪੰਜਾਬ ਦੇ ਵਿੱਚ ਇਹੋ ਜਿਹਾ ਕੰਮ ਕੀਤਾ, ਆਪਾਂ ਭੜਕੇ ਪਏ ਆ, ਕਿਉਂਕਿ ਸਾਡੇ ਪੰਜਾਬ ਦੇ ਲੋਕ ਖੁਦ ਕੁਝ ਇਹੋ ਜਿਹੇ ਕੰਮ ਕਰ ਰਹੇ ਆ ਜਿਨ੍ਹਾਂ ਨਾਲ ਲੋਕਾਂ ਨੂੰ ਇਹ ਆ ਯਾਰ ਵੀ ਇਹ ਤਾਂ ਬਚਾਉਂਦੇ ਹੁੰਦੇ ਸੀ, ਅੱਜ ਆਪ ਮਾਰੀ ਜਾਂਦੇ ਆ, ਫਿਰ ਆਪਾਂ ਕੀ ਕਰਦੇ ਆ? ਮੇਰਾ ਹਲੇ ਵੀ ਦਿਮਾਗ, ਮੈਂ ਇਸ ਮਸਲੇ ਤੇ ਬੋਲਣਾ ਨਹੀਂ ਚਾਹੁੰਦਾ ਸੀ, ਬਹੁਤ ਸੱਜਣ ਬੋਲ ਪਏ ਸੀ, ਪਰ ਮੈਂ ਇਹ ਸੋਚੀ ਜਾਨਾ ਵੀ ਇਹ ਭਈਏ ਦੇ ਐਡੀ ਦਰਿੰਦਗੀ ਮਨ ਦੇ ਵਿੱਚ ਆਈ ਕਿਉਂ? 5-6 ਸਾਲਾਂ ਦਾ ਬੱਚਾ ਹੋਵੇ, ਜਿਹਦੇ ਨਾਲ ਇੰਨੀ ਭੈੜੀ ਕੀਤੀ ਹੋਵੇ, ਇਹ ਦੁਸ਼ਮਣੀ ਹੈ ਕਾਹਦੀ ਆ? ਇਹ ਦਰਿੰਦਗੀ ਵਿਖਾਈ ਕਿਉਂ ਗਈ ਆ? ਆਹ ਰਾਖਸ਼ਕ ਹੁੰਦੇ ਸੀ ਜਿਹੜੇ, ਉਹ ਵੀ ਬੰਦੇ ਨੂੰ ਸਿੱਧਾ ਖਾ ਜਾਂਦੇ ਸੀ, ਉਹ ਵੀ ਇੰਨਾ ਨਹੀਂ ਤੜਫਾਉਂਦੇ ਸੀ। ਉਹ ਛੋਟੇ ਜਿਹੇ ਬੱਚੇ ਨੂੰ ਤੜਫਾਇਆ ਜਾਣਾ, ਕਿਹੜੀ ਗੱਲੋਂ ਤੜਫਾਇਆ ਗਿਆ? ਮੈਂ ਕਹਿਨਾ ਪੁੱਛਿਆ ਜਾਣਾ ਚਾਹੀਦਾ ਸੀ ਕਿ ਗੱਲ ਕੀ ਬਣੀ ਆ ਭਾਈ, ਕਿਹੜੀ ਗੱਲੋਂ ਤੁਸੀਂ ਉਹਨਾਂ ਨੂੰ ਉਹ ਕੀਤਾ, ਪਤਾ ਤਾਂ ਕਰਦੇ। ਹਲੇ ਤੱਕ ਇਹੀ ਨਹੀਂ ਪਤਾ ਕਿ ਉਹਨੇ ਬੱਚੇ ਨਾਲ ਇੰਜ ਕਿਉਂ ਕੀਤਾ। ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਇੱਕ ਜਿਹੜਾ ਬਲਾਤਕਾਰ ਆ, ਇਹ ਬਹੁਤ ਸਾਰੇ ਗੁਨਾਹਾਂ ਨੂੰ ਲੁਕੋ ਦਿੰਦਾ। ਹੁਣ ਆਪਾਂ ਇਸੇ ਗੱਲ ਦੇ ਵਿੱਚ ਫਿਰਦੇ ਆ ਕਿ ਉਹਨੇ ਜੀ ਬਲਾਤਕਾਰ ਕੀਤਾ, ਬਲਾਤਕਾਰ ਕੀਤਾ, ਪਰ ਕੀਤਾ ਕਿਉਂ? ਹੁਣ ਬਹੁਤ ਸਾਰੇ ਲੋਕ ਮਜ਼ਾਕ ਕਰਨਗੇ, ਟਿੱਚਰਾਂ ਕਰਨਗੇ, ਪਰ ਇਹ ਤੁਹਾਡਾ ਨਜ਼ਰੀਆ ਤੇ ਤੁਹਾਡੀ ਸੋਚ ਬਦਲ ਲਓ। ਯਾਦ ਰੱਖੋ, ਇਹਦੇ ਦਰਿੰਦਗੀ ਪਿੱਛੇ ਜਿਹੜੀ ਐਡੀ ਦਰਿੰਦਗੀ ਵਿਖਾਈ ਆ ਉਸ ਬੰਦੇ ਨੇ, ਉਹ ਦਰਿੰਦਗੀ ਦਾ ਰਾਜ਼ ਕੀ ਹੋ ਸਕਦਾ? ਬੱਚੇ ਦੇ ਮਗਰੋਂ ਸਰੀਆ ਕੇ ਰਾਡ ਆ, ਮੈਂ ਵੇਖੀ, ਤਸਵੀਰ ਵੇਖੀ ਆ, ਕਿੱਡੀ ਬੱਚੇ ਨੂੰ ਦਰਦਨਾਕ ਮੌਤ ਦਿੱਤੀ ਆ। ਇਹ ਤੁਸੀਂ ਦੱਸੋ। ਪਰ ਚੱਕਰ ਪਤਾ ਕੀ ਆ? ਮਹਿੰਦੀ ਦੇ ਰੰਗ ਵਰਗਾ ਮੁੱਦਾ ਹੁੰਦਾ ਪੰਜਾਬ ਦਾ, ਮਹਿੰਦੀ ਦੇ ਰੰਗ ਵਰਗਾ। ਜਿਵੇਂ ਮਹਿੰਦੀ ਦਾ ਰੰਗ ਦੋ ਤਿੰਨਾਂ ਦਿਨਾਂ ਬਾਅਦ ਲੱਥ ਜਾਂਦਾ, ਚਾਰਾਂ ਦਿਨਾਂ ਬਾਅਦ ਲੱਥ ਜਾਂਦਾ, ਉਸੇ ਤਰ੍ਹਾਂ ਪੰਜਾਬ ਦੇ ਵਿੱਚ ਜਿਹੜਾ ਮੁੱਦਾ ਆਉਂਦਾ, ਉਹ ਮਹਿੰਦੀ ਦੇ ਰੰਗ ਵਰਗਾ ਹੁੰਦਾ, ਉਹ ਮਿੰਟੋ ਮਿੰਟ ਲੱਥ ਜਾਂਦਾ। ਪੰਜਾਬ ਦਾ ਮਸਲਾ ਮਹਿੰਦੀ ਦਾ ਰੰਗ, ਕਿਉਂਕਿ ਇਹਨੇ ਲੱਥ ਜਾਣਾ। ਅੱਜ ਤੁਸੀਂ ਸਾਰੇ ਪੰਜਾਬ ਦੇ ਦਰਦੀ ਬਣ ਗਏ ਆ, ਕੱਲ੍ਹ ਨੂੰ ਫੇਰ ਤੁਹਾਡੇ ਚੌਂਤਰਿਆਂ ਤੇ ਇਹ ਲੋਕ ਵਿਖਣਗੇ। ਇਹਦੇ ਜ਼ਿੰਮੇਦਾਰ ਕੌਣ ਆ? ਇਹਦਾ ਜ਼ਿੰਮੇਦਾਰ ਵੇਖੋ ਨਾ। ਅੱਜ ਬਹੁਤ ਸਾਰੇ ਸੱਜਣ ਕਹੀ ਜਾਂਦੇ ਆ, ਐ ਨਹੀਂ ਜੀ, ਆਹ ਨਹੀਂ, ਇਹ ਨਹੀਂ। ਹੁਣ ਇੱਥੇ ਆਪਾਂ ਕਈ ਸੋਚਦੇ ਆ, ਕਈ ਕਹਿੰਦੇ ਭਈਏ ਭਜਾਓ ਤੇ ਕਈਆਂ ਨੇ ਫੈਕਟਰੀ 'ਚ ਰੱਖ ਛੱਡੇ। ਰੌਲਾ ਤੇ ਇਹ ਆ ਨਾ, ਅਸੀਂ ਕੀ ਕਹਿੰਦੇ ਆ, ਕੰਮ ਨਹੀਂ ਕਰਦੇ, ਪੰਜਾਬੀ ਕੰਮ ਨਹੀਂ ਕਰਦੇ। ਕੰਮ ਉਹ ਆਪੇ ਨਹੀਂ ਕਰਦੇ, ਜਿਹੜੇ ਉਹ ਦੂਜੇ ਡਰਦੇ ਆਏ ਆ, ਉਹ ਡਰ ਕੇ ਆਏ ਆ, ਯੂਪੀ ਚੋਂ ਆਏ ਆ, ਉਹ ਤੁਹਾਡਾ ਸਾਰਾ ਗੋਲਾ ਧੰਦਾ ਕਰਨਗੇ। ਤੁਸੀਂ ਪੰਜਾਬ ਦੇ ਬੰਦੇ ਨੂੰ ਇਹ ਕਹਿੰਦੇ ਵੀ ਸੁਬਹ 6 ਵਜੇ ਨਾਲ ਉੱਠ ਖੜ੍ਹੇ, ਰਾਤ ਨੂੰ 10 ਵਜੇ ਘਰੇ ਜਾਵੇ।
ਇਹ ਕੰਮ ਨਹੀਂ ਨਾ ਹੋ ਸਕਦੇ। ਦੁਨੀਆ ਸਿਆਣੀ ਹੋਣ ਲੱਗ ਗਈ ਆ। ਕਿੰਨਾ ਕੁ ਸਾਡਾ ਪਿੰਡਾਂ ਦੇ ਵਿੱਚ ਅਸੀਂ ਇੱਕ ਦੂਜੇ ਨਾਲ ਵਰਤੀ ਜਾਂਦੇ ਆ ਤੇ ਜਦੋਂ ਆਪਣੇ 'ਚ ਫੁੱਟ ਪਈ ਹੋਊਗੀ, ਬਹੁਤ ਸੱਜਣ ਫਾਇਦਾ ਚੱਕਣਗੇ, ਅੱਜ ਦੀ ਅੱਖੀ ਯਾਦ ਰੱਖ ਲਓ। ਪਰ ਮੈਂ ਫੇਰ ਤੋਂ ਕਹਿਣਾ ਕਿ ਭਾਈ ਸਾਹਿਬ, ਜੇਕਰ ਇੱਕ ਨੇ ਗਲਤੀ ਕੀਤੀ ਐ, ਇਹਦੇ ਵਿੱਚ ਸਾਰੇ ਭਈਆਂ ਦਾ ਕੋਈ ਦੋਸ਼ ਨਹੀਂਗਾ। ਜਿਹੜਾ ਬੰਦਾ ਗਲਤ ਆ, ਚਪੇੜੇ ਮਾਰੋ, ਛਿੱਤਰ ਮਾਰੋ, ਕਾਨੂੰਨ ਨੂੰ ਜਿਹੜੀ ਸਜ਼ਾ ਬਣਦੀ ਆ ਦਵਾਓ। ਪਰ ਮੈਂ ਤੁਹਾਨੂੰ ਇਹ ਕਹਿਣਾ ਕਿ ਇੱਕ ਜਣੇ ਦੀ ਸਜ਼ਾ ਸਾਰਿਆਂ ਨੂੰ ਨਹੀਂ ਭੁਗਤਾਉਣੀ ਚਾਹੀਦੀ। ਜੇ ਗੱਲ ਕਰੀਏ ਨਾ ਆਪਾਂ, ਕੁਝ ਗੱਲਾਂ ਮੈਂ ਕਰਾਂ ਤਾਂ ਵਿਵਾਦ ਪੈਦਾ ਕਰ ਦਿਆਂ। ਦੋ ਬੰਦਿਆਂ ਦੀ ਗਲਤੀ ਬਹੁਤ ਸਾਰੇ ਲੋਕਾਂ ਨੂੰ ਭੁਗਤਣੀ ਪੈ ਜਾਂਦੀ ਆ। ਇੱਕ ਬੰਦੇ ਦੀ ਗਲਤੀ ਕਿਉਂ ਦੂਜੇ ਲੋਕ ਭੁਗਤਣ? ਜਿਹੜੇ ਬੰਦੇ ਨੇ ਇਹ ਕੰਮ ਕੀਤਾ, ਦਰਿੰਦਗੀ ਵਿਖਾਈ ਆ, ਉਹ ਤੋਂ ਪੁੱਛ ਗਿੱਛ ਹੋਣੀ ਚਾਹੀਦੀ ਆ। ਸੁਣਨ ਦੇ ਵਿੱਚ ਮੈਨੂੰ ਮਿਲਿਆ ਕਿ ਉਸ ਬੱਚੇ ਦੇ ਨਾਲ ਦਰਿੰਦਗੀ ਜਿਹੜੀ ਹੋਈ ਆ, ਉਹ ਬਹੁਤ ਜ਼ਿਆਦਾ, ਮੈਂ ਕਹਿੰਦਾ ਕੋਈ ਜਿਵੇਂ ਦੁਸ਼ਮਣੀ ਰੰਜਿਸ਼ ਕੱਢੀ ਜਾਂਦੀ ਆ। ਉਹ ਰੰਜਿਸ਼ ਪੁੱਛੋ ਕੀ ਸੀ, ਪਲਾਨ ਕੀ ਹੈ ਇਹਦੇ ਵਿੱਚ। ਕਿਤੇ ਸਭ ਤੋਂ ਵੱਡੀ ਗੱਲ ਇਹ ਯਾਦ ਰੱਖ ਕੇ ਚੱਲੋ ਜੇ ਕਿ ਤੁਸੀਂ ਦਿਲ ਤੋਂ ਕੰਮ ਨਹੀਂ ਲੈਣਾ ਹੁਣ ਪੰਜਾਬੀਓ। ਜੇ ਪੰਜਾਬ ਦੇ ਲੋਕ ਦਿਲ ਤੋਂ ਕੰਮ ਲੈਣਗੇ, ਇਹ ਧੱਕਾ ਖਾਣਗੇ। ਸਾਨੂੰ ਦਿਮਾਗ ਤੋਂ ਸੋਚਣ ਸ਼ਕਤੀ ਨਾਲ ਕੰਮ ਲੈਣਾ ਪੈਣਾ ਵੀ ਸਾਡੇ ਨਾਲ ਆਹ ਕੰਮ ਹੋ ਕਿਉਂ ਰਹੇ ਆ, ਸਾਡੇ ਲੋਕਾਂ ਨੂੰ ਹੀ ਕਿਉਂ ਭੜਕਾਇਆ ਜਾ ਰਿਹਾ। ਬਹੁਤ ਸਾਰੇ ਸੱਜਣ ਕਹਿਣਗੇ, ਵੱਡਾ ਵਿਦਵਾਨ ਆਹ ਗੱਲ, ਮੈਂ ਤਾਂ ਇਸ ਮਸਲੇ ਬੋਲਦਾ ਹੀ, ਮੈਨੂੰ ਪਤਾ ਸੀ ਵੀ ਸਾਡੇ ਵਿਦਵਾਨ ਆ ਜਿਹੜੇ ਰਜਾਈਆਂ 'ਚ ਬੈਠੇ ਆ, ਉਹ ਨਹੀਂ ਸੂਤ ਆਉਂਦੇ। ਜਿਹੜੇ ਏਸੀਆਂ ਅੱਗੇ ਬੈਠੇ, ਜਿਹੜੇ ਜਿਨ੍ਹਾਂ ਤੋਂ ਹਿੱਲਿਆ ਤੱਕ ਨਹੀਂ ਜਾਂਦਾ ਮੰਜੇ ਤੋਂ ਪਿਆਂ ਤੋਂ, ਉਹ ਕਹਿੰਦੇ, "ਆ ਮੰਮੀ ਚਾਹ ਲੈ ਕੇ ਆਈਂ," ਉਹ ਸਾਨੂੰ ਗੱਲਾਂ ਦੱਸਣਗੇ, ਇੱਥੋਂ ਆਹ ਨਹੀਂ, ਇੱਥੋਂ ਇਹ ਨਹੀਂ। ਸਭ ਤੋਂ ਵੱਡੀ ਗੱਲ ਇਹ ਆ ਕਿ ਇਹਨਾਂ ਨੂੰ ਭਜਾਓ ਨਾ, ਇਹਨਾਂ ਨੂੰ ਕੰਮ ਨਾ ਦਿਓ, ਆਪੇ ਜਾਂਦੇ ਰਹਿਣਗੇ। ਖੇਤਾਂ 'ਚ ਤੁਹਾਡੇ ਆ ਸਾਰਾ ਕੁਛ, ਆਪਾਂ ਪਹਿਲੇ ਇਹ ਚੀਜ਼ਾਂ ਛੱਡ ਗਏ, ਆਪੇ ਆਪਾਂ ਹੀ ਗਜਾਏ ਨਾ। ਪਹਿਲਾਂ ਗਜਾਉਣਾ ਬੰਦ ਕਰੋ ਤੇ ਬਣਦੀ ਸਜ਼ਾ ਉਹਨੂੰ ਦਿਓ ਜਿਹਦੀ ਸਜ਼ਾ ਹੈ। ਐਵੇਂ ਦੂਜੇ ਦੇ ਚਪੇੜੇ ਨਾ ਮਾਰੋ ਰਾਹ 'ਚ ਜਾਂਦਿਆਂ ਦੇ। ਆਪਾਂ ਇੱਕ ਦਾ ਗੁੱਸਾ ਦੂਜਿਆਂ ਤੇ ਕੱਢੀ ਜਾਂਦੇ, ਉਹਦਾ ਕੋਈ ਫਾਇਦਾ ਨਹੀਂ। ਐਂ ਤਾਂ ਜਿਵੇਂ ਕਹਿ ਲਓ ਕਿਸੇ ਮਾਂ ਦੇ ਪੰਜ ਪੁੱਤ ਸੀਗੇ, ਮਾਂ ਦੇ ਪੰਜ ਪੁੱਤ ਸੀ, ਸਮਝਣ ਵਾਲੇ ਸਮਝ ਗਏ, ਕਿਆ ਜਾਣੇਗੇ ਅਣਜਾਣ। ਗੱਲ ਸੁਣ ਲਓ ਜੇ, ਇੱਕ ਪੁੱਤ ਮਾਂ ਦਾ DSP ਬਣਿਆ, ਦੂਜਾ SSP ਬਣਿਆ, ਇੱਕ DC ਬਣਿਆ, ਚੌਥਾ SHO ਬਣਿਆ ਤੇ ਪੰਜਵਾਂ ਚੋਰ ਬਣਿਆ। ਉਹ ਚਾਰੇ ਭਰਾਵਾਂ ਕੋਲੇ ਸ਼ਿਕਾਇਤ ਆ ਗਈ ਕਿ ਜਿਹੜਾ ਤੁਹਾਡਾ ਭਰਾ ਭਾਈ ਇਹ ਚੋਰ ਆ। ਉਹ ਕਹਿੰਦੇ, ਬਣਦੀ ਸਜ਼ਾ ਦਿਓ ਇਹਨੂੰ। ਸਜ਼ਾ ਦਿੱਤੀ, ਕੁੱਟਿਆ ਮਾਰਿਆ। ਉੱਥੋਂ ਕੋਈ ਬੰਦੇ ਨੂੰ ਨਹੀਂ ਪਤਾ ਸੀ ਵੀ ਜਿਹੜੇ ਅਫਸਰ ਖੜੇ ਆ ਇਹਦੇ ਭਰਾ। ਆਂਹਦਾ, ਗੰਦੀ ਮਾਂ ਦਾ ਗੰਦਾ ਪੁੱਤ। ਉਹ ਅਫਸਰ ਆਂਹਦੇ, ਯਾਰ ਵੀ ਮਾਂ ਦਾ ਕੋਈ ਦੋਸ਼ ਨਹੀਂ, ਇਹਨੂੰ ਕਹਿ ਜਿਹੜਾ ਕੁਛ ਕਹਿਣਾ। ਉਹ ਆਂਹਦਾ, ਇਹ ਗੰਦਾ, ਇਹਦੀ ਮਾਂ ਗੰਦੀ ਹੋਊਗੀ। ਉਹ ਆਂਹਦੇ, ਗੱਲ ਸੁਣ ਲਾ ਲਗਾਮ, ਮੈਂ ਕਹਿੰਦਾ ਜ਼ਬਾਨ ਸੰਭਾਲ ਕੇ ਬੋਲ, ਜੀਭ ਨੂੰ ਲਗਾਮ ਪਾ ਆਪਦੀ। ਉਹ ਕਹਿੰਦਾ, ਤੁਹਾਨੂੰ ਦੁੱਖ ਕਾਹਦਾ, ਗੰਦੀ ਮਾਂ ਦਾ ਗੰਦਾ ਪੁੱਤ। ਉਹ ਅਫਸਰਾਂ ਚੱਕ ਕੇ ਉਹ ਕੁੱਟਿਆ ਪਹਿਲਾਂ।
ਉਹ ਕਹਿੰਦੇ ਅਸੀਂ ਇਹਦੇ ਭਰਾ ਆਂ। ਮਾਂ ਦਾ ਕੋਈ ਦੋਸ਼ ਨਹੀਂ ਹੁੰਦਾ ਜੇ ਚਾਰ ਨੌਕਰੀਆਂ ਲੱਗ ਕੇ ਇੱਕ ਚੋਰ ਬਣ ਗਿਆ। ਇਹਦੇ ਵਿੱਚ ਕਿਸੇ ਭਈਆਂ ਦੇ ਝੁੰਡ ਦਾ ਕੋਈ ਦੋਸ਼ ਨਹੀਂ। ਇਹ ਝੁੰਡ ਚੋਰਾਂ ਦੇ ਪੰਜਾਬ 'ਚ ਵੀ ਬਣੇ ਹੋਏ ਆ, ਇਹੋ ਜਿਹੇ ਦਰਿੰਦਗੇ ਹੋਰ ਵੀ ਹੈਗੇ ਆ, ਪਰ ਇੱਕ ਜਣੇ ਦੀ ਸਜ਼ਾ ਆਪਾਂ ਸਾਰਿਆਂ ਨੂੰ ਦਿੰਦੇ ਚੰਗੇ ਨਹੀਂ ਲੱਗਦੇ। ਤੁਸੀਂ ਪੰਜਾਬ ਦੇ ਲੋਕ ਆ, ਤੁਹਾਡੇ ਦਿਲ ਦੇ ਵਿੱਚ ਹਯਾ ਤੇ ਇਹ ਚੀਜ਼ ਨੂੰ ਨੋਟ ਰੱਖ ਲਓ। ਹਾਂ, ਤੁਸੀਂ ਕਹਿੰਦੇ ਆ ਵੀ ਭਈਆਂ ਨੂੰ ਤੋਰੋ, ਤੋਰੋ ਜ਼ਰੂਰ, ਕਿਉਂਕਿ ਜਦੋਂ ਬਿਪਤਾ ਆਈ ਆ ਸਭ ਤੋਂ ਪਹਿਲਾਂ ਗਏ ਆ। ਜੇ ਜੰਗ ਲੱਗੀ ਸੀ ਪਿੱਛੇ ਜਿਹੇ ਮਈ ਦੇ ਵਿੱਚ, ਉਸ ਟਾਈਮ ਤੇ ਗੱਡੀਆਂ ਦੀਆਂ, ਟ੍ਰੇਨਾਂ ਦੀਆਂ ਟ੍ਰੇਨਾਂ ਭਰ ਕੇ ਗਏ ਆ। ਉਦੋਂ ਬਾਅਦ ਫਿਰ ਤੁਹਾਡੇ ਕੋਲੇ ਆਏ ਆ, ਕਿਉਂਕਿ ਅਸੀਂ ਲੋਕ ਪੰਡ ਦੀ ਸਾਂਝ ਰੱਖਦੇ ਆ। ਜਿਹੜੇ ਆਪਾਂ ਲੋਕ ਆ, ਆਪਾਂ ਮਤਲਬੀ ਬਣ ਚੁੱਕੇ ਆ। ਜੇ ਤਾਂ ਕੋਈ ਮਸਲਾ ਚੱਲ ਪਿਆ, ਫੇਸਬੁੱਕ ਤੇ ਰੀਲਾਂ ਪਾਉਣ ਲੱਗ ਜਾਣਾ ਜੀ, ਆਹ ਮਾੜੇ ਆ ਇਹ, ਮਾੜੇ ਆ ਇਹ। ਜਦੋਂ ਪਤਾ ਲੱਗ ਗਿਆ ਕੱਲ੍ਹ ਨੂੰ ਸਰਦਾ ਨਹੀਂ ਇਹਨਾਂ ਬਿਨਾਂ, ਆਪਾਂ ਸੱਦ ਕੇ ਲੈ ਆਵਾਂਗੇ। ਤੁਹਾਡੇ ਤੇ ਆ, ਜਿਵੇਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਵੇਂ ਕਰੋ। ਜਿਵੇਂ ਆਪਣੇ ਪੰਜਾਬੀ ਸੀ, ਇੱਕ ਤੋਂ ਗਲਤੀ ਹੋ ਗਈ ਤਾਂ ਖਨੀ ਟਰੰਪ ਸੀ ਜਿਹਨੇ ਕਿਹਾ ਵੀ ਅਸੀਂ ਹੁਣ ਲਾਇਸੈਂਸ ਨਹੀਂ ਦੇਣਾ ਡਰਾਈਵਰੀ ਦਾ। ਆਪਾਂ ਬੜਿਆਂ ਨੇ ਇਹ ਕਿਹਾ, ਯਾਰ ਗਲਤ ਆ, ਇੱਕ ਬੰਦੇ ਦੀ ਸਜ਼ਾ ਤੁਸੀਂ ਸਾਰੇ ਪੰਜਾਬੀਆਂ ਨੂੰ ਕਿਉਂ ਦਿੰਦੇ ਆ? ਸਾਰੇ ਭਾਰਤੀਆਂ ਨੂੰ ਕਿਉਂ ਸਜ਼ਾ ਦਿੰਦੇ ਆ? ਆਪਾਂ ਕਿਹਾ ਕਿ ਨਹੀਂ ਕਿਹਾ? ਤੇ ਅੱਜ ਫਿਰ ਆਪਾਂ ਨੂੰ ਨਾ ਕੱਲ੍ਹ ਨੂੰ ਕੋਈ ਕਹੂਗਾ ਯਾਰ ਵੀ ਇੱਕ ਬੰਦੇ ਦੀ ਸਜ਼ਾ ਤੁਸੀਂ ਦੂਜਿਆਂ ਨੂੰ ਕਿਉਂ ਦਿੰਦੇ ਆ? ਹੋ ਸਕਦਾ ਇਹਦੇ ਵਿੱਚ ਸਿਆਸਤ ਬੜੀ ਤਗੜੀ ਹੋਵੇ, ਆਪਾਂ ਭਈਆਂ ਨੂੰ ਕੱਢੀਏ, ਉਧਰੋਂ ਸਾਡੇ ਜਿਹੜੇ ਪੰਜਾਬੀ ਬੈਠੇ ਆ ਹੋਰ ਸਟੇਟਾਂ ਦੇ ਵਿੱਚ, ਕੱਲ੍ਹ ਨੂੰ ਕੋਈ ਉਹ ਕਰੇ, ਆਪਾਂ ਕਹਾਂਗੇ ਨਾ ਕੌਣ ਕਰੂਗਾ ਸਾਡੇ ਨਾਲ, ਜਦੋਂ ਅਸੀਂ ਕਰੀ ਜਾਂਦੇ ਸਾਡੇ ਨਾਲ ਕੋਈ ਕਰ ਲੂ। ਸਾਡੇ ਪੱਲੇ ਵੀ ਕੀ ਆ? ਮੰਤਰੀ ਸਾਡੇ ਨਹੀਂ ਗੇ, ਅਫਸਰ ਸਾਡੇ ਨਹੀਂ ਗੇ, ਜਿਹੜੇ ਬਣੇ ਫਿਰਦੇ ਆ ਮੰਤਰੀ ਸਾਡੇ ਨਹੀਂ, ਪ੍ਰਸ਼ਾਸਨ ਸਾਡੀ ਨਹੀਂ ਗੱਲ ਸੁਣਦਾ। ਧਰਨੇ 'ਚ ਤੁਹਾਨੂੰ ਪਤਾ ਹੀ ਲੱਗ ਜਾਂਦਾ, ਤੁਹਾਡੇ ਅੱਖਾਂ ਦੇ ਤੁਹਾਡੇ ਦੰਦੇ ਵਰਦੇ ਆ। ਸਾਡੇ ਕੋਲ ਕੀ ਆ? ਸਾਡੇ ਕੋਲ ਚੰਗੀ ਸਿੱਖਿਆ ਨਹੀਂ। ਇਹ ਤਿੰਨ ਚੀਜ਼ਾਂ ਸਾਡੇ ਕੋਲ ਹੈ ਹੀ ਨਹੀਂ। ਸਭ ਤੋਂ ਵੱਡਾ ਹੁੰਦਾ ਮੇਰਾ ਖਸਮ ਹੋਵੇ ਮੇਰੇ ਵੱਲ ਤੇ ਮੈਂ ਵਿਹੜਾ ਦੇਵਾਂ ਠੱਲ੍ਹ, ਤੇ ਸਾਡਾ ਖਸਮ ਤਾਂ ਦਿੱਲੀ ਦੇ ਸ਼ਹਿਰਾਂ ਤੇ ਨੱਚਦਾ ਫਿਰਦਾ, ਆਪਾਂ ਕੀ ਕਰ ਲਾਂਗੇ? ਇਸ ਕਰਕੇ ਜੋ ਵੀ ਫੈਸਲਾ ਲੈਣਾ ਪੰਜਾਬ ਦੇ ਲੋਕੋ, ਬੜਾ ਸੋਚ ਸਮਝ ਕੇ ਲਓ ਜੇ। ਉਹ ਫੈਸਲੇ ਦੇ ਵਿੱਚ ਕਿਸੇ ਪੰਜਾਬੀ ਦਾ, ਕਿਸੇ ਬੇਕਸੂਰ ਬੰਦੇ ਦਾ ਤੇ ਜਿਹੜੇ ਪੰਜਾਬ ਤੋਂ ਬਾਹਰ ਪੰਜਾਬੀ ਬੈਠੇ ਆ ਹੋਰ ਸਟੇਟਾਂ ਦੇ ਵਿੱਚ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ। ਤੇ ਜੇਕਰ ਮੈਂ ਭਾਈ ਗੱਲਾਂ ਕੁਝ ਗਲਤ ਕਰ ਗਿਆ ਹੋਵਾਂ, ਉਹਦੇ ਵਾਸਤੇ ਸਿਰ ਨਿਵਾ ਕੇ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ। ਪਰ ਉਹ ਜਿਹੜਾ ਦਰਿੰਦਗੀ ਆ, ਜਿਹੜਾ ਉਹ ਮੈਂ ਇਹਨੂੰ ਇਹ ਦਾਨਵ ਜਿਹੜਾ ਹੈਗਾ ਇਹ, ਜਿਹਨੂੰ ਬੜਾ ਗੰਦਾ ਕਹਿੰਦੇ ਵੀ ਇਹ ਦਾਨਵ ਹੀ ਆ ਭਾਈ ਬੰਦੇ ਖਾਣਾ, ਉਹ ਬੰਦੇ ਖਾਣੇ ਨੂੰ ਇੱਕ ਭਈਏ ਨੂੰ ਪੁੱਛੋ ਕਿ ਭਈਆ ਜੀ, ਇਹ ਦੱਸੋ ਕਿ ਇਸ ਬੱਚੇ ਨਾਲ ਇਹ ਕੰਮ ਕਿਉਂ ਕੀਤਾ? ਬਲਾਤਕਾਰ ਕੁਝ ਚੀਜ਼ਾਂ ਲੁਕਾਉਣ ਵਾਸਤੇ ਹੁੰਦਾ, ਕਿਉਂਕਿ ਇਹ ਬਲਾਤਕਾਰ ਬਣ ਜਾਂਦਾ ਜੀ, ਉਹਨੇ ਹਵਸ ਦੇ ਵਿੱਚ ਆਹ ਕਰਤਾ। ਨਾ, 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 ਪਿੱਛੇ ਸਿਆਸਤ ਵੇਖੋ, ਹੋਰ ਚੀਜ਼ਾਂ ਬਹੁਤ ਹੁੰਦੀਆਂ।
ਉਹਨੂੰ ਮਾਰਨ ਲੱਗੇ ਨੂੰ ਵੀ ਪਤਾ ਸੀ ਕਿ ਇਹ ਮਸਲਾ ਵਧੂਗਾ। ਉਹਨੂੰ ਇਸ ਚੀਜ਼ ਦਾ ਵੀ ਪਤਾ ਹੋਣਾ ਵੀ ਪੰਜਾਬ ਦੇ ਵਿੱਚ ਅੱਗੇ ਭਈਆਂ ਤੋਂ ਕੰਨੀ ਕਤਰਾ ਰਹੇ ਆ ਪੰਜਾਬ ਦੇ ਲੋਕ। ਫਿਰ ਥੋੜ੍ਹਾ ਜਿਹਾ ਪੁੱਛਗਿੱਛ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਹੈ ਕਿ ਗੱਲ ਹੋਈ ਕਿਉਂ, ਥੋੜ੍ਹਾ ਜਿਹਾ ਤਹਿ ਤੱਕ ਜਾਣੇ, ਸਾਡੀ ਬੇਨਤੀ ਆ। ਤੇ ਉਸ ਪਰਿਵਾਰ ਦੇ ਨਾਲ ਮੈਨੂੰ ਇਕੱਲੇ ਨੂੰ ਨਹੀਂ, ਸਾਰੇ ਪੰਜਾਬ ਦੇ ਲੋਕਾਂ ਨੂੰ ਦੁੱਖ ਆ, ਹੋਰ ਸਟੇਟਾਂ ਦੇ ਲੋਕਾਂ ਨੂੰ ਵੀ ਦੁੱਖ ਆ, ਕਿਉਂਕਿ ਬੱਚੇ ਨਾਲ ਬਹੁਤ ਜ਼ਿਆਦਾ ਗਲਤ ਹੋਇਆ ਤੇ ਉਹ ਜਿਹੜੀ ਧੀ ਰੋਂਦੀ ਫਿਰਦੀ, ਉਹਦੇ ਵੱਲ ਵੇਖ ਕੇ ਬਹੁਤ ਜ਼ਿਆਦਾ ਦੁੱਖ ਹੁੰਦਾ। ਤੇ ਜਿਹੜਾ ਇਹ ਗੁਨਾਹਗਾਰ ਆ, ਇਹਨੂੰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਇਹਦੇ ਤੇ। ਕੱਲ੍ਹ ਨੂੰ ਕੋਈ ਇਹੋ ਜਿਹਾ ਕਦਮ ਚੱਕਣ ਲੱਗਿਆ ਸੋਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।